ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੇ ਇਲਾਕਾ ਨਿਵਾਸੀ ਜੋ ਸੱਜਣ ਸੀਗੇ, ਉਹ ਸਾਰੀਆਂ ਪਾਰਟੀਆਂ ਨੂੰ ਛੱਡ ਕੇ ਇੱਕ ਬਹੁਤ ਜਿਹੜਾ ਚੱਲ ਰਿਹਾ ਮਾੜਾ ਦੌਰ ਚੱਲ ਰਿਹਾ, ਉਹਦੇ ਤੇ ਵਿਚਾਰ ਵਟਾਂਦਰਾ ਕੀਤਾ ਗਿਆ। ਅੱਜ ਦਿਗਲੀ ਵਿਖੇ ਇਕੱਠੇ ਹੋਏ ਆ ਸਾਰੇ ਜਿੰਨੇ ਵੀ ਇਲਾਕੇ ਦੇ ਲਾਗੇ ਲਾਗੇ ਪਿੰਡਾਂ ਦੇ ਮੋਹਤਬਰ ਸੱਜਣ, ਸਰਪੰਚ, ਸਾਬਕਾ ਸਰਪੰਚ, ਮੌਜੂਦਾ ਮੈਂਬਰ ਸਾਰੇ ਇਕੱਠੇ ਹੋਏ ਆ। ਜੋ ਸਾਡੇ ਹੁਣ ਸਮਾਜ ਦੇ ਵਿੱਚ ਇੱਕ ਕਲੰਕ ਲੱਗਾ ਹੋਇਆ ਨਸ਼ੇ ਦਾ, ਉਹਨੂੰ ਠੱਲ ਪਾਉਣ ਵਾਸਤੇ ਹੋਰ ਵੀ ਜਿਹੜੀਆਂ ਸਮਾਜ ਦੇ ਵਿੱਚ ਕੁਰੀਤੀਆਂ ਹੋ ਰਹੀਆਂ ਵਾ, ਕਿਸੇ ਗਰੀਬ ਨਾਲ ਧੱਕਾ ਹੋ ਰਿਹਾ, ਲੁੱਟਾਂ ਖੋਹਾਂ ਹੋ ਰਹੀਆਂ, ਜਾਂ ਕਿਸੇ ਗਰੀਬ ਕੁੜੀ ਦੇ ਨਾਲ ਕੋਈ ਤੰਗੀ ਪੇਸ਼ੀ ਜਾਂ ਕੋਈ ਛੇੜਖਾਨੀਆਂ, ਇਹੋ ਜਿਹੀਆਂ ਬਹੁਤ ਸਾਰੀਆਂ ਵਾਰਦਾਤਾਂ ਹੁਣ ਮੌਜੂਦਾ ਸਮੇਂ ਦੇ ਵਿੱਚ ਹੋ ਰਹੀਆਂ, ਲੁੱਟਾਂ ਖੋਹਾਂ ਦੀਆਂ ਬਹੁਤ ਜ਼ਿਆਦੀਆਂ ਵਾਰਦਾਤਾਂ ਹੋ ਰਹੀਆਂ। ਇਹ ਸਾਰਾ ਜਿਹੜਾ ਕਾਰਨ ਨਸ਼ੇ ਦਾ ਹੀ ਆ। ਜਿਹੜੀ ਸਾਡੀ ਨੌਜਵਾਨੀ ਨਸ਼ੇ ਵੱਲ ਜਾ ਰਹੀ ਆ, ਉਹ ਦਿਨ ਰਾਤ ਕੋਈ ਦਿਨੇ ਨਹੀਂ ਸੇਫ, ਢਾਈ ਢਾਈ ਵਜੇ ਦਿਨ ਦੇ ਚੋਰੀਆਂ ਹੋ ਰਹੀਆਂ, ਦਾਤਰ ਵੱਜ ਰਹੇ ਆ। ਦਿਹਾੜੀਦਾਰ ਬੰਦੇ ਮਜ਼ਦੂਰੀ ਕਰਕੇ ਘਰਾਂ ਨੂੰ ਪਰਤਦੇ, ਉਹਨਾਂ ਦਿਲ 'ਚ ਡਰ ਹੁੰਦਾ ਕਿ ਕਿਤੇ ਸਾਡੇ ਕੋਲ ਕੋਈ ਖੋਹ ਨਾ ਲੈ ਜਾਵੇ। ਜਿੰਨੇ ਵੀ ਪੰਜ ਦਸ ਰੁਪਈਆਂ ਤੱਕ ਦੀ ਚੋਰੀ ਹੋਣ ਲੱਗ ਪਈ ਆ। ਇਹ ਸਾਰਿਆਂ ਨੂੰ ਦੇਖਦੇ ਹੋਏ ਜਿਹੜਾ ਪ੍ਰਸ਼ਾਸਨ ਆ, ਪੁਲਿਸ ਪ੍ਰਸ਼ਾਸਨ ਵੀ, ਉਹ ਵੀ ਉਹਨਾਂ ਦੇ ਵੀ ਹੱਥ ਬੰਨੇ ਹੋਏ ਆ। ਜੇ ਕੋਈ ਬੰਦੇ ਨੂੰ ਕੋਈ ਫੜਦਾ ਤਾਂ ਉਹਨੂੰ ਛੁਡਾਉਣ ਵਾਲੇ ਚਾਰ ਪੰਜ ਪਿੱਛੇ ਆ ਜਾਂਦੇ ਆ। ਇਸ ਕਰਕੇ ਉਹ ਸਾਰੀਆਂ ਚੀਜ਼ਾਂ ਨੂੰ ਸੋਚ ਕੇ, ਗੌਰ ਕਰਕੇ ਇੱਕ ਉਪਰਾਲਾ ਕਰਨ ਦੀ ਕੋਸ਼ਿਸ਼ ਕਰ ਰਹੇ ਆ, ਇੱਕ ਕਮੇਟੀ ਦਾ ਗਠਨ ਕਰ ਰਹੇ ਆ ਤੇ ਤਾਂ ਜੋ ਇਹਨਾਂ ਚੀਜ਼ਾਂ ਨੂੰ ਠੱਲ ਪਾਈ ਜਾ ਸਕੇ, ਲੋਕਾਂ ਦੇ ਵਿੱਚ ਏਕਾ ਬਣਾਉਣ ਦੀ ਕੋਸ਼ਿਸ਼ ਕਰਾਂਗੇ ਆਉਣ ਵਾਲੇ ਟਾਈਮ ਦੇ ਵਿੱਚ। ਅੱਜ ਜਿੰਨੇ ਵੀ ਸੱਜਣ ਇਕੱਠੇ ਹੋਏ ਆ, ਮੋਹਤਬਰ ਸੱਜਣ ਸਾਰੇ, ਇਹਨਾਂ ਨੇ ਇਹੀ ਵਿਚਾਰ ਕੀਤਾ ਕਿ ਆਉਣ ਵਾਲੇ ਫੇਰ ਐਤਵਾਰ ਨੂੰ ਇੱਕ ਮੀਟਿੰਗ ਰੱਖਾਂਗੇ ਹੋਰ ਵੀ ਤੇਈ ਤਰੀਕ ਨੂੰ ਨੌਂ ਵਜੇ ਇੱਥੇ ਡੇਰਾ ਕਿਹੜਾ ਕਾਲਮਾ ਡੇਰਾ ਸਾਹਿਬ ਇਕੱਠੇ ਹੋਵਾਂਗੇ, ਫੇਰ ਇਕੱਤਰ ਹੋਵਾਂਗੇ ਤੇ ਜਿੰਨੇ ਵੀ ਸੱਜਣ ਆ ਸਾਡੇ ਨਾਲ ਸੰਪਰਕ ਕਰ ਸਕਦੇ, ਹੋਰ ਵੀ ਪਿੰਡਾਂ ਦੇ ਪੰਚ ਸਰਪੰਚ।
ਤੇਈ ਤਰੀਕ ਨੂੰ ਨੌਂ ਵਜੇ ਤੋਂ। ਹਾਂ, ਕਾਲਮਾ ਡੇਰਾ ਸਾਹਿਬ, ਪੰਜ ਸਰਪੰਚ ਇਲਾਕੇ ਦੇ।
ਆਪਾਂ ਇੱਕ ਕਮੇਟੀ ਦਾ ਗਠਨ ਕਰਾਂਗੇ ਤਾਂ ਕਿ ਇਹ ਚੀਜ਼ ਨੂੰ ਠੱਲ ਪਾਈ ਜਾ ਸਕੇ, ਕਿਉਂਕਿ ਸਾਨੂੰ ਆਪ ਹੀ ਖੁਦ ਉਪਰਾਲਾ ਕਰਨਾ ਪੈਣਾ, ਕਿਸੇ ਪ੍ਰਸ਼ਾਸਨ ਨੇ ਸਾਡੀ ਕੋਈ ਸਾਰ ਨਹੀਂ ਲੈਣੀ ਜਿੰਨਾ ਚਿਰ ਅਸੀਂ ਖੁਦ ਇੱਕ ਹੋ ਕੇ ਨਹੀਂ ਤੁਰਦੇ। ਤੇ ਸਾਰਿਆਂ ਨੂੰ ਅਪੀਲ ਆ, ਵੱਧ ਤੋਂ ਵੱਧ ਸਾਡਾ ਸਾਥ ਦਿਓ, ਇਕੱਠੇ ਹੋਵੋ, ਜੁੜੇ ਜਿੱਥੇ ਮਰਜ਼ੀ ਰਹੋ ਪਾਰਟੀਆਂ ਦੇ ਵਿੱਚ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਆਪਾਂ ਇੱਕ ਸੰਸਥਾ ਇਹੋ ਜਿਹੀ ਬਣਾਉਣੀ ਆ ਵੀ ਹਰੇਕ ਪਾਰਟੀਆਂ ਤੋਂ ਉੱਪਰ ਉੱਠ ਕੇ ਸਮਾਜ ਦੇ ਵਿੱਚ ਜਿਹੜੀਆਂ ਇਹ ਤੰਗੀਆਂ ਪਰੇਸ਼ਾਨੀਆਂ ਆ ਰਹੀਆਂ, ਇਹਨਾਂ ਨੂੰ ਠੱਲ ਪਾਈ ਜਾ ਸਕੇ। ਅਸੀਂ ਆਪਣੇ ਆਉਣ ਵਾਲੇ ਭਵਿੱਖ ਨੂੰ ਬਚਾਉਣਾ ਵਾ ਤੇ ਆਪਣੀਆਂ ਜਾਨ ਮਾਲ ਦੀ ਅਸੀਂ ਖੁਦ ਆਪ ਹੀ ਰਾਖੀ ਕਰਨੀ ਆ ਤੇ ਸਾਨੂੰ ਲੋੜ ਆ ਅੱਜ ਇਕੱਠੇ ਹੋਣ ਦੀ ਸਾਰਿਆਂ ਨੂੰ। ਸੋ ਸਾਰਿਆਂ ਨੂੰ ਬੇਨਤੀ ਆ ਕਿ ਅਗਲੇ ਐਤਵਾਰ ਨੌਂ ਵਜੇ ਕਾਲਮਾ ਡੇਰੇ ਵਿਖੇ ਸਾਰਿਆਂ ਨੇ ਪਹੁੰਚਣਾ ਵਾ। ਜਿਹੜੇ ਜਿਹੜੇ ਵੀ ਸੱਜਣ ਸਾਡੇ ਨਾਲ ਸੰਪਰਕ ਕਰ ਸਕਦੇ ਆ ਤੇ ਕਿਸੇ ਨੂੰ ਕੋਈ ਇਹ ਨਹੀਂ ਜਿਹੜੀ ਮਰਜ਼ੀ ਪਾਰਟੀ ਦਾ ਹੋਵੇ ਕੋਈ, ਉਹ ਸਾਡੇ ਨਾਲ ਸੰਪਰਕ ਕਰ ਸਕਦਾ ਆ ਕੇ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਕੀ ਮੈਂ ਤੁਹਾਨੂੰ ਸਾਰੀ ਦਾ ਕਹਿਣ ਦਾ ਇਹ ਮਤਲਬ ਆ ਭਾਈ ਮੇਨ।
ਉਹ ਆਪਣਾ ਨਾਮ ਦੱਸੀ ਉਹਨਾਂ ਨਾਲ ਹੁਣ ਇਹਦਾ ਨਾਮ ਦੱਸ, ਨਾਮ ਬੋਲ ਕੇ ਦਾ।
ਉਹ ਕੋਈ ਗੱਲ ਨਾ ਪਤਾ ਹੀ। ਇਹ ਮੇਨ ਮਕਸਦ ਜਿਹੜਾ ਹੈਗਾ ਵਾ ਇਹ ਆ ਵੀ ਜਿਹੜੀ ਆਪਾਂ ਨੂੰ ਮੇਨ ਸਮੱਸਿਆ ਵੀ ਲੁੱਟਾਂ ਖੋਹਾਂ। ਹਰ ਬੰਦਾ ਪੂਰੇ ਪਾਰਟੀ ਦਾ, ਕਿਸੇ ਮਜ਼ਹਬ ਦਾ, ਜਿਹੜਾ ਮਿਹਨਤ ਕਰਕੇ ਰੋਟੀ ਖਾਂਦਾ ਬੱਚਿਆਂ ਵਾਲਾ, ਉਹ ਦਿਨੇ ਇੰਨੀ ਆ ਜਿਹੜੀ ਗਰਮੀ ਹੋਈ ਹੁਣ ਮੱਕੀਆਂ ਹੋ ਗਈਆਂ। ਇਹ।